ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਏ। ਬੀਤੇ ਦਿਨੀਂ ਸਿਲੰਡਰ ਦੇ ਵਧੇ ਰੇਟਾਂ ਨੂੰ ਲੈ ਕੇ ਜਿੱਥੇ ਲੋਕਾਂ ਦੀ ਜੇਬਾਂ ਦੇ ਉੱਪਰ ਭਾਰੀ ਬੋਝ ਪਿਆ ਸੀ ਅਤੇ ਉਸ ਤੋਂ ਬਾਅਦ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ, ਜਿਸ ਨੂੰ ਲੈ ਕੇ ਆਮ ਲੋਕਾਂ ਅਤੇ ਵਿਰੋਧੀਆਂ ਪਾਰਟੀਆਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਨੂੰ ਘੇਰਿਆ ਜਾ ਰਿਹਾ ਕਿ ਉਹਨਾਂ ਵੱਲੋਂ ਲਗਾਤਾਰ ਲੋਕਾਂ ਦਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ ਹੈ ਅਤੇ ਮਹਿੰਗਾਈ ਦੀ ਮਾਰ ਲੋਕਾਂ ਤੇ ਪੈ ਰਹੀ ਹੈ, ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਯੂਥ ਕਾਂਗਰਸ ਵੱਲੋਂ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਯੂਥ ਕਾਂਗਰਸ ਦੇ ਪ੍ਰਧਾਨ ਸੁਖਚੈਨ ਸਿੰਘ ਚੈਨਾ ਨੇ ਕਿਹਾ ਕਿ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਸਿਲੰਡਰ ਦੇ ਰੇਟਾਂ ਵਿੱਚ ਵਾਧਾ ਕੀਤਾ ਗਿਆ ਸੀ, ਇਸ ਤੋਂ ਬਾਅਦ ਜਿਹੜਾ ਹੁਣ ਪੈਟਰੋਲ ਤੇ ਡੀਜ਼ਲ ਦੇ ਰੇਟਾਂ ਵਿੱਚ ਵਾਧਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਲਗਾਤਾਰ ਕੇਂਦਰ ਦੀ ਸਰਕਾਰ ਪ੍ਰਾਈਵੇਟ ਘਰਾਣਿਆਂ ਨੂੰ ਪੰਜਾਬ ਦੇ ਵਿੱਚ ਕਾਮਯਾਬ ਕਰਨਾ ਚਾਹੁੰਦੀ ਹੈ, ਜਿਸ ਨਾਲ ਲੋਕਾਂ ਦੀ ਆਰਥਿਕ ਲੁੱਟ ਹੋ ਰਹੀ ਹੈ। ਉਹਨਾਂ ਕਿਹਾ ਕਿ ਉਹ ਇਸ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਨੇ ਕਿ ਸਰਕਾਰ ਇਸ ਵੱਲ ਧਿਆਨ ਦੇਵੇ ਅਤੇ ਜੋ ਲੋਕਾਂ ਦੇ ਉੱਪਰ ਵਿੱਤੀ ਬੋਝ ਪੈ ਰਿਹਾ ਇਸ ਨੂੰ ਘੱਟ ਕੀਤਾ ਜਾਵੇ, ਕਿਉਂਕਿ ਲਗਾਤਾਰ ਮਹਿੰਗਾਈ ਵੱਧ ਰਹੀ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਹਿੰਦੇ ਨੇ ਇਸ ਬਾਰੇ ਆਗੂ।
ਅੱਜ ਇੱਕ ਮੋਦੀ ਸਰਕਾਰ ਦੇ ਜਿਹੜਾ ਵਿਰੋਧ ਇੱਕ ਅੱਜ ਪ੍ਰਦਰਸ਼ਨ ਕੀਤਾ, ਕਿਉਂਕਿ ਆਏ ਆਏ ਦਿਨ ਜਿਹੜੇ ਪੈਟਰੋਲ ਆ ਉਹਦੇ ਜਿਹੜੇ ਰੇਟ ਵੱਧ ਰਹੇ ਆ ਤੇ ਪਿਛਲੇ ਕੁਝ ਇੱਕ ਦੋ ਦਿਨ ਪਹਿਲਾਂ ਜਿਹੜਾ ਗੈਸ ਦਾ ਜਿਹੜਾ ਰੇਟ ਆ ਉਹ 50 ਰੁਪਏ ਵੱਧ ਗਿਆ। ਜਿਹੜਾ ਆਮ ਜਿਹੜੇ ਘਰਾਂ ਦੇ ਜਿਹੜੇ ਰਸੋਈ ਤੇ ਆ, ਉਹ ਜਿਹੜਾ ਇਸ ਚੀਜ਼ ਨਾਲ ਬਹੁਤ ਫਰਕ ਪੈਣਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਆਮ ਵਰਗ ਆ, ਉਹ ਜਿਹੜਾ ਖਾਣ ਪੀਣ ਦਾ ਜਿਹੜਾ ਸਿਸਟਮ ਆ ਸਾਰਾ ਇਹਦੇ ਗੈਸ ਨਾਲ ਹੀ ਰਿਲੇਟਡ ਹੁੰਦਾ ਤੇ ਇਸ ਚੀਜ਼ ਨਾਲ ਬਹੁਤ ਜ਼ਿਆਦਾ ਜਿਹੜਾ ਫਰਕ ਪੈਣਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਕੇਂਦਰ ਦੀ ਸਰਕਾਰ ਆ ਬੀਜੇਪੀ, ਦਿਨ ਬੇ ਦਿਨ ਜਿਹੜੇ ਆਮ ਜਿਹੜਾ ਵਰਗ ਦੇ ਇਹ ਹਮੇਸ਼ਾ ਉਲਟ ਫੈਸਲੇ ਲੈਂਦੀ ਆ ਰਹੀ ਆ। ਅਡਾਨੀ ਅੰਬਾਨੀਆਂ ਨੂੰ ਜਿਹੜਾ ਫਾਇਦਾ ਦੇਣ ਲਈ ਇਹ ਜਿਹੜੇ ਨਿੱਤ ਜਿਹੜੇ ਇਹ ਕਾਰਨਾਮੇ ਕਰ ਰਹੀ ਆ। ਸੋ ਅੱਜ ਅਸੀਂ ਉਹਦੇ ਵਿਰੋਧ ਵਿੱਚ ਇੱਥੇ ਫਰੀਦਕੋਟ ਵਿੱਚ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ।
ਪੁਤਲਾ ਵੀ ਫੂਕਿਆ ਗਿਆ?
ਹਾਂਜੀ, ਮੋਦੀ ਜੀ ਦਾ ਪੁਤਲਾ ਫੂਕਿਆ ਹੈਗਾ, ਜਿਹੜਾ ਸਾਡੇ ਦੇਸ਼ ਨੂੰ ਪਿਛਲੇ 10-11 ਸਾਲਾਂ ਤੋਂ ਚੁੰਬੜਿਆ ਹੋਇਆ ਤੇ ਇਹਦਾ ਜਿਹੜਾ ਅੱਜ ਅਸੀਂ ਪੁਤਲਾ ਫੂਕਿਆ ਇੱਥੇ।
ਅੱਜ ਫਰੀਦਕੋਟ ਦੇ ਵਿੱਚ ਯੂਥ ਕਾਂਗਰਸ ਵੱਲੋਂ, ਸਾਡੇ ਪ੍ਰਧਾਨ ਜੀ ਵੱਲੋਂ ਅਤੇ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ, ਸਾਬਕਾ ਐਮਐਲਏ ਫਰੀਦਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜਿਹੜਾ ਮੋਦੀ ਦਾ ਪੁਤਲਾ ਫੂਕਿਆ ਹੈ, ਕਿਉਂਕਿ ਦਿਨ ਬ ਦਿਨ ਜਿਹੜਾ ਮਹਿੰਗਾਈ ਦਾ ਦੌਰ ਚੱਲੀ ਜਾਂਦਾ ਹੈ। ਜਿਵੇਂ ਸਿਲੰਡਰ ਹੈ, ਸਿਲੰਡਰ ਕਿਤੇ ਦੀ ਕਿਤੇ ਚਲਾ ਗਿਆ। ਜਦੋਂ ਸਾਡੀ ਕਾਂਗਰਸ ਦੀ ਸੈਂਟਰ ਦੇ ਵਿੱਚ ਸਰਕਾਰ ਹੁੰਦੀ ਸੀ ਤੇ ਇਹਨਾਂ ਦੀ ਜਿਹੜੀਆਂ ਲੇਡੀਜ਼ ਸੀਗੀਆਂ ਜਾਂ ਮਤਲਬ ਇਹਨਾਂ ਦੇ ਜਿਹੜੇ ਵਰਕਰ ਸੀਗੇ, ਸਿਰ ਤੇ ਚੱਕ ਚੱਕ ਕੇ ਸਿਲੰਡਰ ਦਿਖਾਉਂਦੇ ਸੀ ਵੀ ਇੰਨਾ ਮਹਿੰਗਾ ਹੋ ਗਿਆ। ਹੁਣ ਤਾਂ ਉਧਰੋਂ ਚਾਰ ਗੁਣਾ ਰੇਟ ਵੱਧ ਗਿਆ ਹੈ, ਪਰ ਇਹਨਾਂ ਦਾ ਕੋਈ ਧਿਆਨ ਨਹੀਂਗਾ। ਸਾਡਾ ਜਿਹੜਾ ਯੂਥ ਕਾਂਗਰਸ ਦਾ ਹੈ, ਇਸੇ ਤਰ੍ਹਾਂ ਅਸੀਂ ਡਟ ਕੇ ਮੁਕਾਬਲਾ ਕਰਦੇ ਰਵਾਂਗੇ। ਸੋ ਅਗਲਾ ਵੀ ਜਿਹੜਾ ਪ੍ਰੋਗਰਾਮ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਦੇਣਗੇ ਤੇ ਉਹਦੇ ਨਾਲ ਅਸੀਂ ਖੜੇ ਹਾਂ ਬਰਾਬਰ ਮੋਢੇ ਨਾਲ ਮੋਢਾ ਲਾ ਕੇ। ਸੋ ਮੋਦੀ ਜੀ ਨੂੰ ਚਾਹੀਦਾ ਹੈ ਕਿ ਲੋਕਾਂ ਦਾ ਵੀ ਧਿਆਨ ਰੱਖਣ, ਇਕੱਲੇ ਅਡਾਨੀ ਤੇ ਅੰਬਾਨੀ ਇਹਨਾਂ ਦਾ ਨਾ ਖਿਆਲ ਰੱਖਣ। ਆਮ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਹੈਗੀਆਂ ਉਹ ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ, ਨਾ ਕਿ ਉਹਨਾਂ ਦੇ ਦੁਸ਼ਮਣ ਬਣਨਾ।